ਇੱਕ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਆ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ ਉਹਨਾਂ ਕੋਲੋਂ ਦੋ ਸਾਨੂੰ ਚਾਈਨੀਸ 30 ਪਿਸਟਲ ਮਿਲੇ ਤਾਂ ਦੋ 30 ਚਾਈਨਸ ਮਿਲਨੇ ਬੜੀ ਵੱਡੀ ਗੱਲ ਸੀ ਕਿਵੇਂ ਆ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਆ ਔਰ ਕੀ ਚੀਜ਼ ਆ ਫਿਰ ਉਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ ਚੋਂ ਬਟਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ ਉਹਦੀ ਪੁੱਛਗਿੱਛ ਤੇ ਅਰ ਰਿਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ ਤਾਂ ਉਹਦੇ ਨਾਲ ਫਿਰ ਟੀਮ ਨਾਲ ਨਾਲ ਦੇ ਨਾਲ ਰਿਸਪੌਂਡ ਕੀਤਾ ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ ਕਿਉਂਕਿ ਕ੍ਰਿਮੀਨਲ ਆ ਮਲਟੀਪਲ ਐਫਆਈਆਰਸ ਨੇ ਉਹਦੇ ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ ਉਹਨੇ ਆ ਕੇ ਜਦੋਂ ਰਿਕਵਰ ਕਰਨ ਲੱਗਾ ਤਾਂ ਪੁਲਿਸ ਪਾਰਟੀ ਤੇ ਫਾਇਰ ਕੀਤਾ ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ ਇੱਕ ਦਿਨ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ ਨਾਲ ਦੀ ਨਾਲ ਅਕੋਰਡਿੰਗ ਟੂ ਐਸਓਪੀ ਉਹਨੂੰ ਹਸਪੀਟਲ ਮੂਵ ਕੀਤਾ ਗਿਆ ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ ਸਾਰੇ ਕਨਸਰਨਡ ਐਸਐਚਓਜ਼ ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੌਕ ਪਿਸਟਲ ਹੈ ਉਹ ਇਥੋਂ ਇੱਕ ਹੋਰ ਰਿਕਵਰ ਹੋ ਗਿਆ ਹੁਣ ਟੋਟਲ ਇਸ ਕੇਸ ਚ ਤਿੰਨ ਹੋ ਗਏ ਨੇ ਹੁਣ ਡੂਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲੇਗਾ ਉਹ ਸਾਰੀਆਂ ਚੀਜ਼ਾਂ ਨੂੰ ਡੂਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਲੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਉਹਦਾ ਪਰਦਾ ਫਾਸ਼ ਕੀਤਾ ਜਾਊਗਾ ਜੀ ਸਰ ਕੋਈ ਉਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਹੋਰੇ ਕੋਈ ਇਨਕਾਉਂਟਰਿੰਗ ਵਿੱਚ ਗੋਲੀ ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਹੋਇਆ ਜਿਹੜੇ ਅਪਰਾਧੀ ਉਰੇ ਪੜੇਗੇ ਜੀ ਇਥੇ ਸਰ ਇੱਕ ਅਪਰਾਧੀ ਸੀਗਾ ਜੀ ਉਹਦੇ ਪੈਰ 'ਚ ਗੋਲੀ ਵੱਜੀ ਹੈ ਲੱਤ 'ਚ ਐਂਡ ਉਹਨਾਂ ਤੇ ਪਹਿਲਾਂ ਮਲਟੀਪਲ ਐਫ ਆਈਆਰਸ ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ ਸੁਣਿਆ ਤੇ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ